ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਹੋਪ ਸੋ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੁਹਾਡਾ ਮੇਰੇ ਚੈਨਲ ਉੱਤੇ ਬਹੁਤ-ਬਹੁਤ ਸਵਾਗਤ ਹੈ। ਜਿਵੇਂ ਕਿ ਲਾਸਟ ਕੁਝ ਵੀਡੀਓਜ਼ ਦੇ ਵਿੱਚ ਆਪਾਂ ਤੁਹਾਨੂੰ ਨਿੱਕੀ ਬੂਟੀ ਵਾਲੇ ਸੂਟ ਬਣਾਉਣੇ ਸਿਖਾਏ ਸੀ, ਉਹਦੇ ਵਿੱਚ ਕਿਵੇਂ ਆਪਾਂ ਛੋਟੇ-ਛੋਟੇ ਈਜ਼ੀ ਫਲਾਰ ਪਾ ਕੇ ਜਿਹੜੇ ਸੂਟ ਆਪਾਂ ਰੈਡੀ ਕਰ ਸਕਦੇ ਹਾਂ ਉਹ ਤੁਹਾਨੂੰ ਦੱਸਿਆ ਸੀ। ਅੱਜ ਆਪਾਂ ਤੁਹਾਡੇ ਲਈ ਇੱਕ ਹੋਰ ਨਿਆ ਛੋਟਾ ਜਿਹਾ ਫਲਾਰ ਲੈ ਕੇ ਆਏ ਹਾਂ। ਚਲੋ ਕਰਦੇ ਹਾਂ ਅੱਜ ਦੀ ਵੀਡੀਓ ਸਟਾਰਟ। ਹਾਂਜੀ, ਸਭ ਤੋਂ ਪਹਿਲਾਂ ਆਪਾਂ ਜਿੱਥੇ ਫਲਾਰ ਬਣਾਉਣਾ ਹੈ ਉੱਥੇ ਆਪਾਂ ਇਦਾਂ ਮਾਰਕ ਕਰ ਲੈਣਾ ਹੈਗਾ, ਠੀਕ ਹੈ। ਇਹ ਮਾਰਕ ਦੇ ਉੱਪਰ ਆਪਾਂ ਸਟਿਚ ਬਣਾਵਾਂਗੇ, ਸਟਿਚ ਲਗਾਵਾਂਗੇ। ਆਪਾਂ ਇੱਥੋਂ ਨੀਡਲ ਨੂੰ ਕੱਢਣਾ ਤੇ ਉੱਪਰ ਇਦਾਂ ਕੱਢ ਦੇਣਾ, ਠੀਕ ਹੈ। ਫਿਰ ਇੱਧਰ ਐਵੇਂ ਇਦਾਂ ਕੱਢ ਦੇਣਾ, ਠੀਕ ਹੈ। ਹੁਣ ਆਪਾਂ ਨੀਡਲ ਨੂੰ ਇੱਥੋਂ ਕੱਢਾਂਗੇ, ਇਹਦੇ ਵਿੱਚ ਦੀ ਲੰਘਾ ਕੇ ਫਿਰ ਇਹਦੇ ਵਿੱਚ ਦੀ ਲੰਘਾ ਦਾਂਗੇ, ਠੀਕ ਹੈ। ਫਿਰ ਇਹਦੇ ਵਿੱਚ ਦੀ ਲੰਘਾ ਕੇ ਇਹਦੇ ਵਿੱਚ ਦੀ ਲੰਘਾਵਾਂਗੇ, ਇੱਦਾਂ। ਜਿੰਨਾ ਵੀ ਤੁਸੀਂ ਵੱਡਾ ਕਰਨਾ ਚਾਹੋ ਇਸ ਫਲਾਰ ਨੂੰ ਉਨਾ ਵੱਡਾ ਕਰ ਸਕਦੇ ਹੋ। ਬਹੁਤ ਸੌਖਾ ਫਲਾਰ ਹੈ ਇਹ, ਬਹੁਤ ਹੀ ਸੌਖਾ, ਠੀਕ ਹੈ। ਇਦਾਂ ਤੁਸੀਂ 7-8 ਵਾਰ ਇਹਨੂੰ ਇਹਦੇ ਵਿੱਚ ਦੀ ਲਗਾਉਣਾ ਹੈਗਾ, then ਇਹਨੂੰ ਤੁਸੀਂ ਨੀਚੇ ਲੈ ਜਾਣਾ। ਹੁਣ ਆਪਾਂ ਕਿਸੇ ਹੋਰ ਕਲਰ ਦਾ ਥ੍ਰੈਡ ਲਵਾਂਗੇ ਤੇ ਤੁਸੀਂ ਮਾਰਕ ਕਰ ਲੈਣਾ, ਜਿਵੇਂ ਆਪਾਂ ਇੱਥੋਂ 2 3 ਇੱਧਰ ਆਏ ਮਾਰਕ ਕਰਕੇ। ਹੁਣ ਆਪਾਂ ਤੁਹਾਨੂੰ ਦੱਸਦੇ ਹਾਂ ਅਗਲਾ ਪ੍ਰੋਸੈਸ। ਆਪਾਂ ਕਿਸੇ ਹੋਰ ਕਲਰ ਦਾ ਥ੍ਰੈਡ ਲੈਣਾ, ਇਹਦੇ ਕੰਟਰਾਸਟ ਕਰਦਾ ਥ੍ਰੈਡ ਲਵਾਂਗੇ। ਇੱਥੇ ਆਪਾਂ ਮਾਰਕ ਕੀਤਾ, ਉੱਥੋਂ ਨੀਡਲ ਨੂੰ ਕੱਢਾਂਗੇ। ਨੀਡਲ ਕੱਢਣ ਤੋਂ ਬਾਅਦ ਆਪਾਂ knotwork ਕਰਾਂਗੇ। ਇੱਥੇ ਹੁਣ ਆਪਾਂ 1 2 3 4, 4 ਵਾਰੀ ਘੁਮਾਇਆ, then ਇਹਨੂੰ ਆਪਾਂ ਸੂਈ ਨੂੰ ਹਲਕੇ ਜਿਹੇ ਹੱਥ ਨਾਲ ਘੁਮਾਉਂਦੇ ਹੋਏ ਇਦਾਂ ਲੈ ਜਾਵਾਂਗੇ, ਠੀਕ ਹੈ। ਫਿਰ ਆਪਾਂ ਨੀਡਲ ਨੂੰ ਇਹਦੇ ਬਿਲਕੁਲ ਨਾਲੋਂ ਦੀ ਕੱਢਣਾ ਹੈਗਾ, ਤਾਂ ਇਹਦੇ ਸੈਂਟਰ 'ਚ ਆ ਕੇ ਇਦਾਂ ਕੱਢ ਦੇਣਾ ਐਵੇਂ, ਠੀਕ ਹੈ। ਫਿਰ ਆਪਾਂ ਨੀਡਲ ਨੂੰ ਇੱਥੋਂ ਕੱਢਾਂਗੇ, 1 2 3 4, then ਨੀਚੇ ਲੈ ਜਾਵਾਂਗੇ, ਹਲਕੇ ਜਿਹੇ ਹੱਥ ਨਾਲ ਘੁਮਾਉਂਦੇ ਹੋਏ ਨੀਚੇ ਲੈ ਜਾਵਾਂਗੇ ਇਦਾਂ। ਤਾਂ then ਆਪਾਂ ਇਹਨੂੰ ਫੇਰ ਇੱਥੋਂ ਲੈ ਕੇ ਆਵਾਂਗੇ ਤਾਂ ਇਹਦੇ ਸੈਂਟਰ 'ਚ ਕੱਢ ਦਾਂਗੇ, ਠੀਕ ਹੈ। ਫਿਰ ਜਿੱਥੇ ਆਪਾਂ ਨਿਸ਼ਾਨ ਲਗਾਇਆ ਸੀ ਉੱਥੋਂ ਆਪਦੀ ਨੀਡਲ ਨੂੰ ਕੱਢਾਂਗੇ, ਫਿਰ 1 2 3 4 ਬਾਰ ਲਪੇਟ ਕੇ ਸੂਈ ਦੇ ਉੱਪਰ ਤਾਂ ਇਹਨੂੰ ਆਪਾਂ ਨੀਚੇ ਲੈ ਜਾਵਾਂਗੇ ਇਦਾਂ, ਠੀਕ ਹੈ। ਤਾਂ ਫਿਰ ਆਪਾਂ ਇਹਦੇ ਸੈਂਟਰ ਚੋਂ ਇੱਥੋਂ ਕੱਢਾਂਗੇ ਤਾਂ ਇਹਨੂੰ ਵੀ ਆਪਾਂ ਇਹਦੇ ਸੈਂਟਰ 'ਚ ਲੈ ਜਾਵਾਂਗੇ ਇਦਾਂ। ਤਾਂ ਤੁਸੀਂ ਦੇਖ ਸਕਦੇ ਹੋ ਕਿੰਨਾ ਸੋਹਣਾ ਛੋਟਾ ਜਿਹਾ ਫਲਾਰ ਬਣ ਗਿਆ। ਹੁਣ ਇਹਨੂੰ ਆਪਾਂ ਕੰਪਲੀਟ ਕਰਦੇ ਹਾਂ, ਨੀਚੇ ਲਿਜਾ ਕੇ ਆਪਾਂ ਇੱਕ ਨੋਟ ਲਗਾਵਾਂਗੇ। ਹਾਂਜੀ, ਹੁਣ ਆਪਾਂ ਇਹਦੀਆਂ ਪੱਤੀਆਂ ਬਣਾਵਾਂਗੇ। ਆਪਾਂ ਇੱਥੋਂ ਨੀਡਲ ਨੂੰ ਕੱਢਣਾ ਹੈਗਾ, ਠੀਕ ਹੈ। ਤਾਂ ਬਿਲਕੁਲ ਇਹਦੇ ਨਾਲ ਇੱਥੇ ਕਰਕੇ ਕੱਢਾਂਗੇ ਐਵੇਂ। ਨੀਡਲ ਨੂੰ ਆਪਾਂ ਨੀਚੇ ਕੱਢ ਦਾਂਗੇ, ਠੀਕ ਹੈ। ਫਿਰ ਆਪਾਂ ਇਧਰੋਂ ਕੱਢਾਂਗੇ ਤਾਂ ਫਿਰ ਇਹਦੇ ਨਾਲ ਹੀ ਇੱਥੋਂ, ਜੇ ਤੁਹਾਨੂੰ ਨਾ ਵੀ ਬਣਾਉਣਾ ਆਵੇ ਤਾਂ ਤੁਸੀਂ ਡਰਾ ਵੀ ਕਰ ਸਕਦੇ ਹੋ ਇਹਨੂੰ। ਪੱਤੀਆਂ ਵਗੈਰਾ ਨਾ ਬਣਾਉਣੀਆਂ ਆਉਂਦੀਆਂ ਹੋਣ ਤਾਂ ਤੁਸੀਂ ਡਰਾ ਵੀ ਕਰ ਸਕਦੇ ਹੋ ਇਦਾਂ, ਠੀਕ ਹੈ। ਫਿਰ ਆਪਾਂ ਛੋਟੀ ਜਿਹੀ ਡੰਡੀ ਵੀ ਬਣਾ ਦਾਂਗੇ ਇਹਦੀ। ਇਦਾਂ।
ਠੀਕ ਹੈ, ਇਹ ਤੁਸੀਂ ਇੱਥੋਂ ਤੱਕ ਵੀ ਰੱਖ ਸਕਦੇ ਹੋ। ਜੇ ਇਸ ਫਲਾਰ ਨੂੰ ਤੁਸੀਂ ਵਧਾਉਣਾ ਤਾਂ ਤੁਸੀਂ ਵਧਾ ਵੀ ਸਕਦੇ ਹੋ। ਠੀਕ ਹੈ, ਇਹਦੇ ਇੱਥੇ ਛੋਟੀਆਂ-ਛੋਟੀਆਂ ਪੱਤੀਆਂ ਹੋਰ ਪਾ ਸਕਦੇ ਹੋ। ਮੈਂ ਤੁਹਾਨੂੰ ਦੱਸਦੀ ਹਾਂ ਪਾ ਕੇ। ਛੋਟੀ ਜਿਹੀ ਪੱਤੀ ਬਣਾਉਣੀ ਆਪਾਂ ਇਦਾਂ। ਇਹਨੂੰ ਵਧਾ ਵੀ ਸਕਦੇ ਹਾਂ ਆਪਾਂ ਫਲਾਰ ਨੂੰ, ਜੇ ਹੋਰ ਵੱਡਾ ਕਰਨਾ ਹੈ ਹਲਕਾ ਜਿਹਾ, ਐਡਾ ਵੀ ਰੱਖ ਸਕਦੇ ਹਾਂ, ਇੰਨਾ ਵੀ ਸੋਹਣਾ ਲੱਗੇਗਾ। ਜੇ ਇੱਕ ਇੱਕ ਪੱਤੀ ਪਾਉਣੀ ਹੈ ਤਾਂ ਇੰਨਾ ਵੀ ਸੋਹਣਾ ਲੱਗੇਗਾ ਇਦਾਂ। ਠੀਕ ਹੈ, ਹੁਣ ਆਪਾਂ ਇਹਦੇ ਸੈਂਟਰ 'ਚ ਇੱਕ ਮੋਤੀ ਲਗਾ ਕੇ ਇਹਦੀ ਲੁੱਕ ਨੂੰ ਕੰਪਲੀਟ ਕਰਾਂਗੇ। ਇੱਕ ਛੋਟੇ ਸਾਈਜ਼ ਦਾ ਆਪਾਂ ਮੋਤੀ ਲਵਾਂਗੇ। ਹੁਣ ਆਪਾਂ ਇਹਦੇ ਸੈਂਟਰ ਦੇ ਵਿੱਚ ਇੱਥੇ ਲਗਾ ਦਾਂਗੇ। ਇਦਾਂ ਤਾਂ ਇਹਦੀ ਖੂਬਸੂਰਤੀ ਨੂੰ ਜਿਹੜਾ ਮੋਤੀ ਹੈ ਚਾਰ ਚੰਨ ਲਾ ਦੂਗਾ। ਇਹ ਜਿਹੜਾ ਤੁਸੀਂ ਡਿਜ਼ਾਈਨ ਹੈ ਆਪਦੀਆਂ ਸਿੰਪਲ ਕੋਟੀਆਂ ਜਾਂ ਤੁਹਾਡੇ ਸਿੰਪਲ ਜੈਕਟਸ, ਸਵੈਟਰਸ, ਕੁਝ ਵੀ ਤੁਹਾਡੇ ਕੋਲੇ ਪਲੇਨ ਹੈਗਾ, ਤੁਸੀਂ ਉਹਦੀ ਲੁੱਕ ਨੂੰ ਚੇਂਜ ਕਰਨਾ ਚਾਹੁੰਦੇ ਹੋ ਤਾਂ ਇਹ ਡਿਜ਼ਾਈਨ ਤੁਸੀਂ ਉਹਦੇ ਉੱਤੇ ਬਣਾ ਸਕਦੇ ਹੋ। ਦੇਖੋ ਕਿੰਨਾ ਸੋਹਣਾ ਫੁੱਲ ਲੱਗ ਰਿਹਾ। ਹੋਪ ਸੋ ਤੁਹਾਨੂੰ ਸਟੈਪ ਬਾय ਸਟੈਪ ਚੰਗੀ ਤਰ੍ਹਾਂ ਸਮਝ ਲੱਗ ਗਿਆ ਹੋਵੇਗਾ ਕਿ ਇਹ ਆਪਾਂ ਫਲਾਰ ਕਿੱਦਾਂ ਬਣਾਇਆ। ਜੇ ਤੁਹਾਨੂੰ ਇਹ ਫਲਾਰ ਮੇਰਾ ਪਸੰਦ ਆਇਆ ਤਾਂ ਤੁਸੀਂ ਮੇਰੀ ਵੀਡੀਓ ਨੂੰ ਲਾਈਕ ਕਰਿਓ, ਕਮੈਂਟ ਕਰਿਓ, then ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਤਾਂ ਜੋ ਤੁਹਾਨੂੰ ਆਉਣ ਵਾਲੀ ਹਰ ਇੱਕ ਵੀਡੀਓ ਦਾ ਨੋਟੀਫਿਕੇਸ਼ਨ ਮਿਲਦਾ ਰਹੇ। ਤੁਹਾਡਾ ਮੇਰੀ ਵੀਡੀਓ ਦੇਖਣ ਲਈ ਬਹੁਤ-ਬਹੁਤ ਧੰਨਵਾਦ।